ਇੰਸਪੈਕਟਰ ਸੁਰਿੰਦਰ ਸਿੰਘ ਜੀ, ਟ੍ਰੈਫਿਕ ਇੰਚਾਰਜ ਬਟਾਲਾ। ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ। ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਨੂੰ ਇਸ਼ਾਰਾ ਦਿੱਤਾ, ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਤੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ। ਗੱਡੀ ਇੰਪਾਊਂਡ ਕਰਤੀ ਹੈ ਜੀ।
ਪਤਾ ਲੱਗਾ, ਇਹ ਵੀ ਸੁਣਿਆ ਵਾ ਕਿ ਰਿਕਾਰਡਿੰਗ ਵੀ ਹੋਈ ਹੈ ਕਿ ਪੁਲਿਸ ਅਫਸਰਾਂ ਦੇ ਫੋਨ ਆ ਰਹੇ ਤੁਹਾਨੂੰ।
ਇਹ ਵੇਖੋ ਜੀ, ਇਹ ਪੁਲਿਸ ਨੂੰ ਹੀ ਮਾੜਾ ਆਂਹਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਹੀ ਆਉਂਦੇ ਨੇ। ਤੇ ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ।
ਕੀ ਕੀਤਾ ਜਾ ਰਿਹਾ?
ਬਸ ਗੱਡੀ ਫਿਲਹਾਲ ਇਹਨੂੰ ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ ਤੇ ਕੋਰਟ ਦਾ ਚਲਾਨ ਕੀਤਾ, ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ।
ਇੱਕ ਗੱਲ ਦੀ ਬੜੀ ਹੈਰਾਨੀ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਉਹਨਾਂ ਕੋਲ, ਉਹਨਾਂ ਦੇ ਮਾਪਿਆਂ ਨਾਲ ਗੱਲ ਕਰਨੀ ਚਾਹੀ, ਉਹਨਾਂ ਕਰਾਈ ਨਹੀਂ।
ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ-ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ, ਇਹਨਾਂ ਦੇ ਵੱਡਿਆਂ ਦੇ, ਵੀ ਆਹ ਤੁਹਾਡੇ ਬੱਚੇ ਸ਼ਹਿਰ 'ਚ ਆਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਤੇ ਵਿਚਾਰੇ ਅੰਨ੍ਹੇ ਹੁੰਦੇ ਆ ਆਪਣੇ ਬੱਚਿਆਂ ਲਈ, ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ। ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ।